ਜਨਤਾ ਜ਼ਿਆਦਾ ਪਤਾ ਕੀ ਕਹਿ ਰਹੀ ਹੈ ਕਿ ਹਾਈਟ ਜ਼ਿਆਦਾ ਹੋ ਰਹੀ ਹੈ।
ਜੇ ਵਾਧਾ ਦਿਸੂਗਾ, ਜੇ ਮੀਂਹ ਪਿਆ ਫੇਰ ਹੀ ਵਧਣਾ ਪਾਣੀ। ਮੀਂਹ ਦਾ ਚਲੋ ਬਚਾਅ ਆ, ਪ੍ਰਮਾਤਮਾ ਕਿਰਪਾ ਰੱਖੇ, ਬਚਾ ਹੀ ਰਵੇ, ਪਰ ਜੇ ਚੌੜੀ ਹੁੰਦੀ ਹੈ ਅਠਾਰਾਂ ਫੁੱਟ, ਆਮੋ ਸਾਹਮਣੇ ਟਰੈਕਟਰ ਕ੍ਰਾਸ ਹੋ ਜਾਣਗੇ।
ਉਹਦੇ ਮੰਤਰੀ ਸਾਹਿਬ ਫਾਇਦਾ ਨਾ ਥੋੜੇ ਦਿਨ ਵਾਸਤੇ।
ਉਹ ਰੋਕਤੀ ਆ, ਉਹ ਤੇ ਰੋਕਤੀ ਆ, ਪਰ ਪਰ ਜਿੱਥੋਂ ਪੁੱਟੀ ਉਹ ਫਾਇਦਾ ਤੁਹਾਡਾ, ਟਰਾਲੀਆਂ ਕ੍ਰਾਸ ਹੋ ਜਾਣਗੀਆਂ। ਸਤਿ ਸ਼੍ਰੀ ਅਕਾਲ ਭਾਜੀ।
ਉਹਦੇ ਮੰਤਰੀ ਸਾਹਿਬ ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਭਾਊ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਪ੍ਰਭ ਠੀਕ ਠਾਕ? ਉਹ ਸਗੋਂ ਆਮੋ ਸਾਹਮਣੇ ਟਰਾਲੀਆਂ ਕ੍ਰਾਸ ਹੋ ਜਾਣਗੀਆਂ। ਇਹ ਤਾਂ ਬਹੁਤ ਵਧੀਆ ਬੰਨ ਬਣ ਜਾਣਾ।
ਨਹੀਂ, ਬਹੁਤ ਵਧੀਆ ਸਿਸਟਮ ਬਣ ਡਿਆ ਵਾ।
ਹੋਰ ਜੀ, ਹੋਰ ਛੋਟੇ ਪੁੱਤ?
ਆ ਜੇ ਉਹ ਖੱਡ ਚੱਲਦੀ ਹੁੰਦੀ ਤਾਂ ਆ ਨੌਬਤ ਨਹੀਂ ਹੋਣੀ ਕਦੇ ਵੀ।
ਹੂੰ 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 ਹੂੰ
ਰਾਜ ਹੋਣਾ ਤੇ ਬਣਨੀ ਚਾਹੀਦੀ।
ਹੋਰ ਜੀ ਬਾਬਾ ਜੀ, ਹੋਰ ਜੀ ਭਾਜੀ। ਉਹ ਬੱਲੇ ਪੁੱਤਰਾ, ਬੱਲੇ ਪੁੱਤਰਾ, ਬਾਬਾ ਸੇਵਾ ਕਰੀ ਜਾਂਦਾ ਹੈ।
ਤੇ ਜਾਇਜ਼ਾ ਲੈਂਦੇ ਹੋਏ ਜਿਹੜੇ ਇਲਾਕੇ ਦੇ ਵਿੱਚ ਹਰ ਇੱਕ ਵੀਰ ਮੌਕੇ ਦਾ ਜਾਇਜ਼ਾ ਲੈਂਦੇ ਹੋਏ ਜੀ, ਕੀ ਗੱਲਬਾਤ ਆ।
ਆ ਧਿਆਨ ਨਾਲ ਛਪੈਦਾ ਜੀ। ਉਹ ਬੱਲੇ ਪੁੱਤਰਾ, ਹੋਰ ਠੀਕ ਠਾਕ? ਵਧੀਆ। ਹੋਰ ਜੀ। ਨਹੀਂ, ਇੱਧਰ ਨਾ ਮਿਲ ਲਈਏ ਭੈਣਾਂ ਨੂੰ, ਭੈਣਾਂ ਨੂੰ ਮਿਲ ਲਈਏ।
ਸਵੇਰੇ ਹੁਣੇ ਆਇਆ ਜਾ।
ਹਾਂ ਚਲੋ ਚੰਗੀ ਗੱਲ ਹੈ, ਸੇਵਾ ਨਾਲ ਹੀ, ਸੰਗਤ ਨਾਲ ਹੀ ਹੱਲ ਹੋਣਾ ਕੰਮ। ਕਿਹੜੀ ਆ? ਹੂੰ ਹੂੰ
ਆਵੇ ਮਾਰਦਾ ਨਾ ਇਹਨੂੰ ਜਦੋਂ ਘੁੰਮਣ ਘੇਰੀ ਜੀ ਵੜਦੀ ਤੇ ਉਹ ਵੱਢ ਦਿੰਦਾ ਨਾ।
ਹੂੰ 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 ਹੂੰ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਇਹ ਤੁਸੀਂ ਵੀ ਸਾਰੇ ਸੇਵਾ ਸੁਵਾ ਕਰਦੇ ਹੋ ਨਾਲ? ਹਾਂਜੀ,
ਸਰਪੰਚ ਆਏ ਭਾਜੀ ਸਾਡੇ ਹੁਣ।
ਕਰਨ ਦੇ ਸਾਰੇ ਸੇਵਾ ਨਾਲ।
ਸਾਰੇ ਬਲਾਕ ਪ੍ਰਧਾਨ।
ਤੇ ਚਲੋ ਲੱਗੋ ਫਿਰ ਨਾਲ, ਚੁੱਕੋ ਤੋੜੇ ਤਾੜੇ, ਲੱਗੋ ਨਾਲ ਸਾਰੇ ਜਣੇ, ਮੂੰਹ ਬੰਨ ਕੇ ਚੁੱਕੀ ਚੱਲੋ, ਲਈ ਚੱਲੋ, ਲਈ ਚੱਲੋ। ਜੁੱਤੀ ਜੱਤੀ ਲਾ ਲਓ, ਜੁੱਤੀ ਲਾ ਲਓ ਤੇ ਲੱਗੋ। ਹੋਰ ਜੀ, ਹੋਰ ਸੁਣ ਵੀਰ, ਜੁ- ਜੁੱਤੀ ਲਾ ਲਓ ਸਾਰੇ ਜਣੇ, ਤੋੜਿਆਂ ਦੇ ਮੂੰਹ ਬੰਨ ਬੰਨ ਕੇ ਲਈ ਚੱਲੋ, ਸੰਗਤਾਂ ਨਾਲ ਸਾਥ ਦਿਓ।
ਆਮ ਪਾਰਟੀ ਦੇ ਸਾਰੇ ਬਲਾਕ
ਚਲੋ ਚਲੋ, ਚੱਲ ਸਰਪੰਚਾ ਤੂੰ ਨਾਲ ਲੱਗੇ ਫੇਰ ਵੀ ਭਰਾ ਲੱਗੂ ਸਾਰਾ ਨਾਲ। ਸਰਪੰਚ ਨੂੰ ਚੁਕਾਓ। ਹੋਰ ਪ੍ਰਧਾਨ ਜੀ, ਹੋਰ ਪ੍ਰਧਾਨ ਜੀ, ਹੋਰ ਜੀ, ਹੋਰ ਜੀ, ਹੋਰ ਜੀ, ਹੋਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਨਹੀਂ ਲੈਂਦੇ ਸਾਡੇ, ਵੇਖ ਲਓ।
ਨਹੀਂ ਸਾਰ ਕਿਉਂ ਨਹੀਂ ਲੈਂਦਾ, ਤੁਸੀਂ ਭਰਾ ਜੇ ਸਾਡੇ।
ਆਪਾਂ ਡੁੱਬਣਾ ਨਹੀਂ ਸੀ ਜੇ ਤੁਸੀਂ ਮੇਰਾ ਫੋਨ ਚੱਕ ਲੈਂਦੇ ਨਾ, ਆਪਾਂ ਨਾਲ ਦੀ ਨਾਲ ਪਾਣੀ ਦੇ ਸਿਫਾਰਿਸ਼ ਕਰਨਾ ਸੀ।
ਨਹੀਂ, ਇੱਕ ਨਾ ਇੱਕ।